Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਅੱਜ ਮੌਸਮ ਵੀ ਬਹੁਤ ਜ਼ਿਆਦਾ ਗਰਮੀ 'ਚ ਹੋਇਆ ਪਿਆਗਾ, ਸੂਟ ਵੀ ਆਪਾਂ ਤੁਹਾਡੇ ਲਈ ਲੈ ਆਏ ਹਾਂ ਗਰਮੀ ਵਾਲੇ, ਬਹੁਤ ਜ਼ਿਆਦਾ ਸੋਹਣੇ ਸੋਹਣੇ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਵੀ ਆਪਣੇ ਸੋਹਣੇ ਸੋਹਣੇ ਸੂਟ ਦੇਖ ਸਕਣ ਤੇ ਆਪਾਂ ਨੂੰ ਵਧੀਆ ਵਧੀਆ ਆਰਡਰ ਦੇ ਸਕਣ। ਅੱਜ ਵਾਲੇ ਜਿਹੜੇ ਸੂਟ ਰਹਿਣ ਵਾਲੇ ਨੇ, ਸੂਟ ਸਸਤੇ ਹੀ ਹੋਣਗੇ, ਪਰ ਜੇ ਤੁਸੀਂ ਇਹਨਾਂ ਨੂੰ ਡਿਜ਼ਾਈਨਰ ਲੁੱਕ ਦੇ ਕੇ ਮਹਿੰਗੇ ਬਣਾਉਣਾ ਚਾਹੁੰਦੇ ਹੋ, ਉਹ ਤੁਹਾਡੇ ਹੱਥ ਵੱਸ ਹੋਊਗਾ, ਕਿਉਂਕਿ ਸੂਟਾਂ ਦਾ ਜਿਹੜਾ ਸਟੱਫ ਹੈਗਾ, ਬੇਸ ਆ ਜਿਹੜਾ ਇਹਨਾਂ ਨੂੰ ਲੱਗਿਆ ਹੋਇਆ, ਪੂਰਾ ਇੱਕ ਨੰਬਰ ਸਿਰਾ ਕੁਆਲਿਟੀ ਹੋਊਗੀ। ਔਡੀ ਦੇ ਸੂਟ ਰਹਿਣ ਵਾਲੇ ਨੇ, ਬਹੁਤ ਜ਼ਿਆਦਾ ਵਧੀਆ। ਕਲਰ ਡਿਜ਼ਾਈਨ ਵੀ ਹੋਣਗੇ ਜਿਹੜੇ ਬਹੁਤ ਜ਼ਿਆਦਾ ਵਧੀਆ ਹੋਣਗੇ। ਨਾਲ ਦੀ ਨਾਲ ਆਪਾਂ ਤੁਹਾਨੂੰ ਕਲਰ ਸਿੰਗਲ ਸਿੰਗਲ ਕਲਰ ਦਿਖਾਵਾਂਗੇ। ਇਹਦੇ ਵਿੱਚ ਆਪਣੇ ਕੋਲੇ ਡਿਜ਼ਾਈਨ ਤਿੰਨ ਚਾਰ ਆਏ ਹੋਏ ਨੇ, ਲਗਾਤਾਰ ਆਪਾਂ ਦੋ ਤਿੰਨ ਦਿਨ ਇਹਨਾਂ ਦੀ ਵੀਡੀਓ ਲਾਵਾਂਗੇ। ਇਹਨਾਂ ਦੇ ਵਿੱਚੋਂ ਕੋਈ ਵੀ ਦੋ ਤਿੰਨ ਡਿਜ਼ਾਈਨਾਂ ਦੀ ਆਪਾਂ ਵੀਡੀਓ ਇਸ ਲਈ ਨਹੀਂ ਲਾਉਂਦੇ ਹੁੰਦੇ ਇਕੱਠੇ ਸੂਟਾਂ ਦੀ, ਕਿਉਂਕਿ ਫਿਰ ਭੈਣਾਂ ਕਨਫਿਊਜ਼ਨ ਹੋ ਜਾਂਦੀਆਂ ਨੇ ਵੀ ਇਹਦੇ ਚੋਂ ਲਈਏ, ਕਿਹੜਾ ਡਿਜ਼ਾਈਨ ਲਈਏ, ਕਿਹੜਾ ਡਿਜ਼ਾਈਨ ਲਈਏ। ਜਦੋਂ ਆਪਾਂ ਸਿੰਗਲ ਹੀ ਕਲਰ ਲਾਇਆ ਹੁੰਦਾ, ਫੱਟ ਦੇਣੇ ਆਪਣਾ ਸੂਟ ਆ ਜਿਹੜਾ ਸਿਲੈਕਟ ਹੋ ਜਾਂਦਾ ਗਾ। ਫਿਰ ਸਿੰਗਲ 'ਚ ਪਸੰਦ ਕਰਨਾ ਔਖਾ ਸੌਖਾ ਗਾ, ਜਦੋਂ ਫਿਰ ਕਈ ਤਰ੍ਹਾਂ ਦੇ ਪਏ ਹੁੰਦੇ ਨੇ ਡਿਜ਼ਾਈਨ, ਫਿਰ ਆਪਣੇ 'ਤੇ ਹੀ ਜੇ ਲਾਈਏ ਆਪਣਾ ਮਾਈਂਡ ਆ ਜਿਹੜਾ ਇੱਧਰ ਉੱਧਰ ਹੋ ਜਾਂਦਾ ਵੀ ਕਿਹੜਾ ਸੋਹਣਾ ਲੱਗਦਾ, ਕਿਹੜਾ ਸੋਹਣਾ ਲੱਗਦਾ। ਇਹਦੇ ਵਿੱਚ ਇਹ ਕਨਫਿਊਜ਼ਨ 'ਚ ਫਿਰ ਆਪਾਂ ਫਸ ਜਾਂਦੇ, ਇਸ ਲਈ ਆਪਾਂ ਸਿੰਗਲ ਡਿਜ਼ਾਈਨ ਹੀ ਲਾਉਂਦੇ ਹੁੰਦੇ ਆਂਗੇ। ਅਤੇ ਬਾਕੀ ਆਪਣੀ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਇਹ ਆਪਾਂ ਤੁਹਾਨੂੰ ਪਹਿਲਾਂ ਹੀ ਕਨਫਰਮ ਕਰ ਦਿੰਦੇ ਹਾਂ। ਔਨਲਾਈਨ ਪੇਮੈਂਟ ਦਾ ਆਪਣਾ ਮੈਥਡ ਹੈਗਾ। ਔਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਅਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਵੀਡੀਓ ਆਪਣੀ ਛੋਟੀ ਜਿਹੀ ਹੋਊਗੀ ਕਿਉਂਕਿ ਸੂਟ ਥੋੜ੍ਹੇ ਹੀ ਆਪਾਂ ਨੇ ਲਾਉਣੇ ਨੇ ਵੀਡੀਓ ਦੇ ਵਿੱਚ। ਸੂਟ ਪਸੰਦ ਹੋਏ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਨਫਰਮ ਕਰ ਦਿਓ ਅਤੇ ਸੂਟ ਆਪਣੇ ਘਰ ਤੱਕ ਤੁਸੀਂ ਮੰਗਵਾ ਸਕਦੇ ਹੋ। ਸ਼ਿਪਿੰਗ ਚਾਰਜ ਜਿਹੜੇ ਆਪਾਂ ਰੇਟ ਦੱਸਾਂਗੇ ਵਿੱਚ ਹੀ ਰਹਿਣ ਵਾਲੇ ਨੇ। ਸੂਟ ਨੇ ਜਿਹੜੇ ਆਪਾਂ ਤੁਹਾਨੂੰ ਥੋੜ੍ਹੇ ਜਿਹੇ ਨੇੜੇ ਤੋਂ ਕਰਕੇ ਦਿਖਾਵਾਂਗੇ ਬੈਕ ਕੈਮਰਾ ਕਰਕੇ, ਕਿਉਂਕਿ ਫਰੰਟ 'ਚ ਪ੍ਰੋਪਰ ਨਾ ਪਤਾ ਨਹੀਂ ਲੱਗਦਾ ਹੈਗਾ। ਆਹ ਵਾਲੇ ਸੂਟ ਨੇ, ਔਡੀ ਦੇ ਸੂਟ ਰਹਿਣ ਵਾਲੇ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਡਿਜ਼ਾਈਨਿੰਗ ਆਪਾਂ ਤੁਹਾਨੂੰ ਦਿਖਾਵਾਂਗੇ ਸੂਟਾਂ ਦੀ ਵੀ ਕਿੱਦਾਂ ਦੀ ਰਹਿਣ ਵਾਲੀ ਹੈਗੀ। ਪਹਿਲਾਂ ਆਪਾਂ ਤੁਹਾਨੂੰ ਇੱਦਾਂ ਦਿਖਾਉਂਦੇ ਆਂਗੇ ਸੂਟ, ਫਿਰ ਆਪਾਂ ਚੰਗੀ ਤਰ੍ਹਾਂ ਖੋਲ੍ਹ ਕੇ ਤੁਹਾਨੂੰ ਬਾਅਦ ਵਿੱਚ ਦਿਖਾਵਾਂਗੇ ਵੀ ਕਿੱਦਾਂ ਦੀ ਡਿਜ਼ਾਈਨਿੰਗ ਪ੍ਰਿੰਟਿੰਗ ਹੈਗੀ ਇਹਨਾਂ ਦੇ ਸੂਟਾਂ ਦੀ। ਇਹ ਪਹਿਲਾ ਜਿਹੜਾ ਕਲਰ ਹੈਗਾ ਆਫ ਵਾਈਟ ਹੈਗਾ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਲੱਗਣਗੇ ਸਾਰਿਆਂ ਨਾਲ ਆਹ ਵਾਲੇ ਸ਼ੇਡ ਦੇ ਲੱਗਣਗੇ, ਜਾਮਨੀ ਜਿਹੀ ਟੋਨ ਆ ਗਈ ਇਹਨਾਂ ਦੇ ਵਿੱਚ ਫਲਾਰਾਂ 'ਚ। ਅਗਲਾ ਜਿਹੜਾ ਕਲਰ ਆ ਗਿਆ, ਇਹ ਆ ਗਿਆ ਗ੍ਰੇ। ਔਡੀ ਦੇ ਸੂਟ ਨੇ ਸਾਰੇ, ਪਿਓਰ ਓਰੀਜਨਲ ਔਡੀ ਹੋਊਗੀ। ਤੁਸੀਂ ਇਹਨਾਂ ਦਾ ਰੇਟ ਕਿਤੋਂ ਵੀ ਪਤਾ ਕਰ ਸਕਦੇ ਹੋ। ਕਲਰ ਨੇ ਜਿਹੜੇ ਇਹਨਾਂ ਦੇ ਬਹੁਤ ਜ਼ਿਆਦਾ ਜੇਠੇ ਜੇਠੇ ਨੇ। ਆਹ ਥੋੜ੍ਹਾ ਜਿਹਾ ਓਨੀਅਨ ਜਿਹੀ ਟੱਚ 'ਚ ਹੈਗਾ, ਓਨੀਅਨ ਗ੍ਰੇ ਜਿਹਾ, ਚੈੱਕ ਕਰ ਸਕਦੇ ਹੋ ਤੁਸੀਂ। ਅਗਲਾ ਜਿਹੜਾ ਹੈਗਾ ਇਹ ਆ ਗਿਆ ਆਪਣੇ ਕੋਲੇ ਗੋਲਡਨ ਤੇ।
ਪਹਿਲਾਂ ਆਪਾਂ ਤੁਹਾਨੂੰ ਨੇੜੇ ਤੋਂ ਦਿਖਾਤੇ ਨੇ, ਹੁਣ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਪ੍ਰਿੰਟਿੰਗ ਚੈੱਕ ਕਰਾਉਣੇ ਇਹਨਾਂ ਦੀ ਖੋਲ ਕੇ। ਪਹਿਲਾ ਕਲਰ ਹੈਗਾ ਜਿਹੜਾ ਇਹ ਆ ਗਿਆ ਆਪਣੇ ਕੋਲੇ ਆਫ ਵਾਈਟ 'ਚ। ਡਿਜ਼ਾਈਨਿੰਗ ਦੇਖੋ ਤੁਸੀਂ ਸੂਟ ਦੀ ਕਿੰਨੀ ਜ਼ਿਆਦਾ ਕੀ ਕਹਿੰਦੀ ਕਹਾਉਂਦੀ ਡਿਜ਼ਾਈਨਿੰਗ ਹੈਗੀ, ਚੈੱਕ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਲਾਈਟ ਦੇ ਨਾਲ ਤੁਹਾਡਾ ਡਾਰਕ ਦੁਪੱਟਾ ਚੱਲ ਜਾਊਗਾ, ਜੇ ਤੁਸੀਂ ਡਾਰਕ ਦੁਪੱਟਾ ਲਾਈਕ ਕਰੋਗੇ। ਜੇ ਲਾਈਟ ਹੀ ਰੱਖਣਾਗਾ ਤਾਂ ਤੁਸੀਂ ਲਾਈਟ ਹੀ ਰੱਖ ਸਕਦੇ ਹੋਗੇ, ਪਰ ਲੈਸ ਲੂਸ ਲਾ ਕੇ ਜਦੋਂ ਜਿਵੇਂ ਗਰਮੀ ਵਾਲੇ ਸੂਟ ਆਪਾਂ ਲੈਸ ਲੂਸ ਲਾ ਕੇ ਵਧੀਆ ਤਿਆਰ ਕਰਦੇ ਹਾਂ, ਬਹੁਤ ਜ਼ਿਆਦਾ ਵਧੀਆ ਤਿਆਰ ਹੋਊਗਾ। ਇਹ ਸੀ ਆਪਣੇ ਕੋਲੇ ਆਫ ਵਾਈਟ ਤੇ ਪਹਿਲਾ ਕਲਰ, ਚੈੱਕ ਕਰ ਸਕਦੇ ਹੋ। ਸਾਰੀ ਆਡੀ ਦੀ ਓਰੀਜਨਲ ਕਲੈਕਸ਼ਨ ਹੈਗੀ ਇਹ, ਕੋਈ ਕਾਪੀ 'ਚ ਨਹੀਂ ਹੈਗੀ। ਸਾਰਾ ਆਪਾਂ ਤੁਹਾਨੂੰ ਟੈਗ ਦਿਖਾਵਾਂਗੇ। ਸੈਕੰਡ ਕਲਰ ਆ ਗਿਆ ਜਿਹੜਾ ਇਹਦੇ ਵਿੱਚ, ਉਹ ਆ ਗਿਆ ਆਪਣੇ ਕੋਲੇ ਗ੍ਰੇ, ਗ੍ਰੇ ਕਲਰ ਦਾ ਸੂਟ ਆ ਗਿਆ। ਅਗਲਾ ਜਿਹੜਾ ਕਲਰ ਆ ਗਿਆ ਉਹ ਆ ਗਿਆ ਗ੍ਰੇ ਓਨੀਅਨ ਜਿਹਾ, ਓਨੀਅਨ ਵੀ ਨਹੀਂ ਹੈਗਾ, ਗ੍ਰੇ ਵੀ ਨਹੀਂ ਹੈਗਾ, ਘੁਲਮਾ ਮਿਲਮਾ ਜਿਹਾ ਡਿਜ਼ਾਈਨ ਕਲਰ ਆ ਗਿਆ। ਚੈੱਕ ਕਰ ਸਕਦੇ ਹੋ ਤੁਸੀਂ। ਦੁਪੱਟੇ ਸਾਰੇ ਨਾਲ ਇੱਕ ਹੀ ਸ਼ੇਡ ਦੇ ਲੱਗਣਗੇ, ਜਿਹੜਾ ਵਿੱਚ ਫਲਾ ਦਿੱਤਾ ਹੋਇਆਗਾ ਜਾਮਨੀ ਜਿਹੇ ਟੋਨ ਤੇ। ਅਗਲਾ ਜਿਹੜਾ ਕਲਰ ਆ ਗਿਆ ਆਪਣੇ ਕੋਲੇ, ਇਹ ਆ ਗਿਆ ਆਪਣੇ ਕੋਲੇ ਗੋਲਡਨ ਤੇ। ਡਿਜ਼ਾਈਨਿੰਗ ਪ੍ਰਿੰਟਿੰਗ ਬਹੁਤ ਸੋਹਣੀ ਹੈ, ਬਿਲਕੁਲ ਨਿਊ ਕਲੈਕਸ਼ਨ ਆਈ ਆਪਣੇ ਕੋਲੇ ਇਹ। ਓਨੀਅਨ ਆ ਗਿਆ, ਆਫ ਵਾਈਟ ਤੁਸੀਂ ਚੈੱਕ ਕਰ ਹੀ ਲੈਤਾਗਾ। ਇਹਨਾਂ ਦਾ ਸੂਟਾਂ ਦਾ ਰੇਟ ਆ ਜਿਹੜਾ 750 ਰੁਪਈਆ ਰਹਿਣ ਵਾਲਾ ਗਾ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।